ਲੈਫਟ ਨਾ ਚੱਕ ਤੂੰ ਇਹਦੀ ਝੋਟੇ ਦੀ, ਹਾਂ, ਪੱਟ ਜ਼ਮੀਨ ਨੂੰ ਬਸ। ਬਾਬੇ ਹਲ ਇੱਕ ਨੰਬਰ ਨੇ, ਐਵੇਂ ਕਰੀ ਜਾਂਦੇ ਆ, ਉਹਦੇ ਹਲ ਵਧੀਆ ਨੇ। ਆਪਾਂ ਨਾ ਦੇਖੋ ਕਿੰਨਾ ਮੰਜੀ ਥੱਲੇ ਲੱਗੀ ਪਈ ਆ ਜਮਾਂ। ਉਹ ਚੱਕ ਨਾ ਹਲ ਮਾਮਾ, ਡੰਡਾ ਜਮਾਂ ਛੋਟਾ ਕੀਤਾ ਪਿਆ, ਦੇਖੋ ਕੇਰਾਂ ਕੀ ਬਣਾਇਆ ਪਿਆ। ਚੱਲ ਚੱਲ, ਰੇਹ ਰੇਹ ਦੇ। ਬਾਬਿਓ, ਸਵਾਗਤ ਹੈ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਬਿਓ, ਅੱਜ ਮਹਾਦੇਵ ਸਿੰਘ ਨੇ ਪਟਕਾ ਬੰਨ੍ਹ ਲਿਆ ਤਾਂ ਅੱਜ ਮਹਾਦੇਵ ਸਿੰਘ ਚੱਲਿਆ ਕਿਤੇ ਰਿਸ਼ਤੇਦਾਰੀ 'ਚ। ਨਹੀਂ ਜੀ ਨਹੀਂ, ਰਿਸ਼ਤੇਦਾਰੀ 'ਚ ਨਹੀਂ। ਬਾਬਿਓ, ਸਵਾਗਤ ਹੈ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇੱਧਰ ਗਰਮੀ ਨੇ ਵੀ ਟੂਹਾ ਭੰਨਿਆ ਪਿਆ ਤੇ ਇੱਧਰ ਮਹਾਦੇਵ ਸਿੰਘ ਪਟਕਾ ਬੰਨ੍ਹ ਕੇ ਪੀਲੀ ਸ਼ਰਟ ਪਾ ਕੇ, ਟੀ ਸ਼ਰਟ ਪਾਈ ਆ, ਸ਼ਰਟ ਨਿਕਲ ਗਿਆ ਸੀ ਮੂੰਹ ਚੋਂ। ਸਵਾਗਤ ਹੈ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮਹਾਦੇਵ ਸਿੰਘ ਨੂੰ ਪ੍ਰਿੰਟ ਬਣਾਤਾ ਤੇ ਲਾਲ ਪਟਕਾ ਬੰਨ੍ਹਤਾ ਤੇ ਤਿਆਰੀਆਂ ਖਿੱਚਤੀਆਂ, ਇੱਧਰ ਪੱਗਾਂ ਪੁੱਗਾਂ ਸਜਾ ਲਈਆਂ। ਤੇ ਅੱਜ ਬਾਬੇ ਚੱਲੇ ਆਂ ਅਸੀਂ ਬਰਨਾਲੇ ਨੂੰ ਗਿਆਨੀ ਇੰਪਲੀਮੈਂਟ ਵਾਲਿਆਂ ਦੇ, ਠੀਕ ਹੈ ਜੀ, ਹਲ ਲੈਣ। ਜਾ ਕੇ ਦੇਖਦੇ ਆਂ ਵੀ ਕਿਹੜੇ ਲਵਾਂਗੇ 11। ਇੱਧਰ ਨਾਲ ਚੱਲੂ ਸਰਪੰਚ ਵੀਰਾ, ਲਖਵੀਰ, ਡੈਡੀ ਤੇ ਮੈਂ, ਤੇ ਨਾਲ ਸਾਡੇ ਸਲਾਹਕਾਰ ਮਹਾਦੇਵ ਸਿੰਘ ਸੰਧੂ। ਤੇ 2-4 ਮਿੰਟਾਂ 'ਚ ਅਸੀਂ ਰਵਾਨਗੀ ਲਵਾਂਗੇ ਤੇ ਮਿਲਦੇ ਆਂ ਆਜੋ ਕੇਰਾਂ ਬਰਨਾਲੇ। ਤੁਹਾਨੂੰ ਐਨ ਪੂਰੀ ਵੀਡੀਓ ਬਣਾ ਕੇ ਦੱਸਾਂਗੇ ਵੀ ਕਿਹੜੇ ਹਲ ਲਵਾਂਗੇ, ਕਿਵੇਂ ਲਵਾਂਗੇ, ਠੀਕ ਹੈ ਜੀ। ਤੇ ਹੋਰ ਵੀ ਉਹਨਾਂ ਦੇ ਸੰਦ ਬਥੇਰੇ ਨੇ ਗਿਆਨੀ ਇੰਪਲੀਮੈਂਟ ਵਾਲਿਆਂ ਦੇ, ਐਨ ਪੂਰਾ ਐਕਸਪਲੋਰ ਕਰਾਂਗੇ ਅੱਜ ਸਾਰਾ ਕੁਝ, ਠੀਕ ਹੈ ਜੀ। ਉਤਰਿਆ ਵੀ ਥੱਲੇ ਉਤਰਿਆ, ਆ ਜਾ।
ਬੰਪਰ ਤੇ ਬਹਿ ਕੇ ਦੇਖਣਾ।
ਬਹਿ ਜਾ। ਇਹ ਝੋਟੇ ਮਗਰ ਪਾਉਣੇ ਨੇ ਆਪਣੇ ਹਲ 13, ਠੀਕ ਹੈ ਜੀ। ਆ ਬਹਿ ਗਿਆ ਮਹਾਦੇਵ ਸਿੰਘ ਸਾਡਾ ਟਰੈਕਟਰ ਤੇ।
ਓਏ ਓਏ ਹਾਏ।
वो क्या हुआ? ਸੇਕ ਲਗਾ। ਆਲਟੋ ਲਖਵੀਰ ਹੁਣੀ ਆ ਚੁੱਕੇ ਨੇ ਤੇ ਹੁਣ ਆਪਾਂ ਚੱਲਦੇ ਆਂ ਬਰਨਾਲਾ, ਆ ਜਾਓ ਕੇਰਾਂ। ਆਪਾਂ ਨੇ ਪਨੇਸਰ ਵਾਲਿਆਂ ਦੇ ਹਲ ਲੈ ਲਏ। ਪਨੇਸਰ ਬਰਨਾਲਾ, 13 ਹਲ ਲਏ ਨੇ ਆਪਾਂ ਨੇ, ਠੀਕ ਹੈ ਜੀ। ਸਿੰਪਲ ਘੋੜੀ 'ਚ ਹੀ ਲਏ ਨੇ ਆਪਾਂ ਨੇ ਜੀ। ਬਾਬੇ ਸਰਪੰਚ ਗਿਆ ਗੱਡੀ ਮੋੜਨ, ਆਪਣੇ ਹਲ ਕੱਲ੍ਹ ਨੂੰ ਪਹੁੰਚ ਜਾਣਗੇ ਆਪਣੇ ਕੋਲ ਪੇਂਟ ਹੋ, ਠੀਕ ਹੈ ਜੀ। ਕੱਲ੍ਹ ਨੂੰ 12-1 ਵਜੇ ਗੱਡੀ ਆਪਾਂ ਪਿੰਡੋਂ ਭੇਜਾਂਗੇ ਤੇ ਹਲ ਆਪਣੇ ਪਿੰਡ ਪਹੁੰਚ ਜਾਣਗੇ। ਆਪ ਆਏ ਹੋਏ ਆ ਪਨੇਸਰ ਵਾਲਿਆਂ ਦੇ, ਠੀਕ ਹੈ ਜੀ, ਬਰਨਾਲੇ, ਜਿਹੜੇ ਪੁਲ ਦੇ ਕੋਲ ਨੇ, ਯੂ ਟਰਨ ਦੇ ਨਾਲ ਹੀ। ਉਹ ਹੁਣੇ ਹੁਣੇ ਫੋਨ ਆ ਗਿਆ ਆਪਾਂ ਨੂੰ, ਜਿਹੜੇ ਆਪਾਂ ਕੱਲ੍ਹ ਹਲ ਬੁੱਕ ਕਰਕੇ ਆਏ ਸੀ ਬਰਨਾਲੇ ਪਨੇਸਰ ਵਾਲਿਆਂ ਦੇ, ਤੇ ਉਹ ਹਲ ਨੇ ਟੈਂਪੂ 'ਚ ਰੱਖ ਕੇ ਉਹਨਾਂ ਨੇ ਭੇਜਤੇ ਸੀ, ਪਿੰਡ ਆ ਗਿਆ ਆਪਣੇ ਟੈਂਪੂ। ਉਹਨਾਂ ਨੇ ਫੋਨ ਕੀਤਾ ਵੀ ਆਜੋ ਲਹਾ ਲਓ। ਤੇ ਹੁਣ ਆਪਾਂ ਮੋਟਰ ਤੇ ਸੀਗੇ, ਖਾਲ ਕੱਢਦੇ ਸੀ ਤੇ ਚੱਲਦੇ ਆਂ ਘਰ ਨੂੰ ਤੇ ਲਾਹੁੰਦੇ ਆਂ ਜਾ ਕੇ ਹਲ ਤੇ ਫਿਰ ਦਵਾਂਗੇ ਤੁਹਾਨੂੰ ਐਨ ਪੂਰੀ ਉਹਦੀ ਡਿਟੇਲ ਵੀ ਕਿਵੇਂ ਲੱਗਦੇ ਨੇ, ਐਨ ਪੂਰਾ ਵਾਹ ਕੇ ਦੇਖਾਂਗੇ ਰਾਤ ਨੂੰ, ਠੀਕ ਹੈ ਜੀ। ਤੇ ਆਜੋ ਕੇਰਾਂ ਇੱਕ ਨੰਬਰ ਮਾਹੌਲ ਬਣਾਵਾਂਗੇ। ਆ ਜਾ ਰਾਜੂ, ਕੇਰਾਂ ਲਾਈਏ ਹਲ, ਆ ਜਾ। ਬਾਬਿਓ, ਆ ਚੱਲੇ ਨੇ ਆਪਣੇ ਹਲ ਤੇ ਜਾ ਕੇ ਲਾਹੁੰਦੇ ਆ ਇਹਨਾਂ ਨੂੰ ਘਰੇ ਪਨੇਸਰ ਵਾਲਿਆਂ ਦੇ, ਠੀਕ ਹੈ ਜੀ। ਬਾਬਿਓ, ਮੈਂ ਤੇ ਮਹਾਦੇਵ ਚੱਲੇ ਆ ਮੋਟਰ ਤੇ ਨਵੇਂ ਹਲ ਲੈ ਕੇ ਤੇ ਚਲਾ ਕੇ ਦੇਖਦੇ ਆ ਵੀ ਕਿਵੇਂ ਚੱਲਦੇ ਨੇ, ਕੀ ਇਹਨਾਂ ਦਾ ਠੀਕ ਹੈ ਜੀ, ਕਿੰਨੇ ਕੁ ਪਾਣੀ 'ਚ ਨੇ ਹਲ। ਆਜੋ ਕਰਾਂ ਤੇ ਚੱਲਦੇ ਆ। ਮੈਂ ਤੇ ਮਹਾਦੇਵ ਨੂੰ ਛੁੱਟੀਆਂ ਹੋਈਆਂ ਹੋਈਆਂ ਨੇ, ਇਹ ਕਹਿੰਦਾ ਮੈਂ ਵੀ ਨਾਲ ਚੱਲੂ ਅੱਜ। ਤੇ ਆਜੋ ਜੀ, ਅਸੀਂ ਨਵੇਂ ਆਪਣੇ ਹਲ ਪਨੇਸਰ ਵਾਲਿਆਂ ਦੇ, ਬਰਨਾਲੇ ਵਾਲਿਆਂ ਦੇ, ਤੇ ਆ ਉਹਨਾਂ ਦੀ ਬੈਚਿੰਗ ਆ ਗਈ, ਆ ਲੋਗੋ ਲੱਗੇ ਹੋਏ ਨੇ ਘੋੜੇ ਘਾੜੇ, ਤੇ ਇੱਥੇ ਵੀ ਉਹਨਾਂ ਦੀ ਆ ਬੈਚਿੰਗ ਆ ਗਈ ਪਨੇਸਰ। ਤੇ ਆ ਹੁੱਕਾਂ ਹਾਕਾਂ ਬਾਬੇ ਬਹੁਤ ਮਜ਼ਬੂਤ ਲੱਗੇ ਹੋਏ ਨੇ ਰੂਟਾਵੀਟਰ ਵਾਲੀਆਂ ਨੇ।
ਆ ਦੇਖੀ।
ਠੀਕ ਹੈ ਜੀ, ਟੰਗ ਦੇ। ਆ ਜਾ ਕਰਾਂ, ਕੀ ਕਹਿੰਦੀ ਆ ਦੁਨੀਆ ਦੀ ਬਾਣੀ, ਗੁਰਾਂ ਦੀ ਬਾਣੀ, ਝੂਠੀ ਆ ਪ੍ਰੀਤ ਜੱਗ ਦੀ, ਚਲਾ ਕੇ ਦੇਖੀਏ ਕਰਾਂ। ਨਵਾਂ ਝੋਟਾ 855 5 ਸਟਾਰ। ਤੀਜੇ ਮੀਡੀਅਮ ਚ ਲਾਈਂ, ਤੀਜੇ ਮੀਡੀਅਮ ਚ। ਲਓ ਜੀ, ਪਨੇਸਰਾਂ ਦੇ ਹਲ ਨੇ ਬਾਬੇ, ਬਰਨਾਲੇ ਵਾਲਿਆਂ ਦੇ। ਦੇਖਦੇ ਆ ਕੀ ਰਿਸਪੌਂਸ ਆ। ਪੂਰੀ ਐਨ ਸਖਤ ਹੈਗਾ ਵਾਹਣ, ਬਰਸੀਮ ਵਾਲਾ ਵਾਹਣ। ਦੇਖੋ ਕਿੱਡੇ ਕਿੱਡੇ ਡਲੇ ਉੱਠਦੇ ਨੇ। ਚੱਲ ਚੱਲ, ਘੋਲ ਜੀ ਨਾ ਕਰ, ਡਰ ਜੇ ਨਾ। ਵੱਢ ਜਿੰਨਾ ਵੱਢਿਆ ਜਾਂਦਾ। ਚੱਲ ਚੱਲ ਚੱਲ। ਲੈਫਟ ਨਾ ਚੱਕ ਤੂੰ ਇਹਦੀ ਝੋਟੇ ਦੀ। ਹਾਂ, ਪੱਟ ਜ਼ਮੀਨ ਨੂੰ ਬਸ। ਬਾਬੇ ਹਲ ਇੱਕ ਨੰਬਰ ਨੇ, ਐਵੇਂ ਹੀ ਕਰੀ ਜਾਂਦੇ ਆ, ਉਹਦੇ ਹਲ ਵਧੀਆ ਨੇ। ਆਪਾਂ ਨਾ ਦੇਖੋ ਕਿੰਨਾ ਮੰਜੀ ਥੱਲੇ ਲੱਗੀ ਪਈ ਆ ਜਮਾਂ। ਉਹ ਚੱਕ ਨਾ ਹਲ ਮਾਮਾ, ਡੰਡਾ ਜਮਾਂ ਛੋਟਾ ਕੀਤਾ ਪਿਆ। ਦੇਖੋ ਕਰਾਂ ਕੀ ਬਣਾਇਆ ਪਿਆ। ਚੱਲ ਚੱਲ, ਰੇਹ ਰੇਹ ਦੇ। ਬਾਬਿਓ, ਆਹ ਹਲ ਲਏ ਸੀ ਆਪਾਂ ਨੇ ਬਰਨਾਲਿਓਂ ਪਨੇਸਰ ਵਾਲਿਆਂ ਦੇ। ਬਾਬਿਓ, ਇੱਕ ਨੰਬਰ ਮਾਹੌਲ ਆ। 13 ਹਲ ਲਏ ਸੀ ਆਪਾਂ ਉਹਨਾਂ ਤੋਂ, ਠੀਕ ਹੈ ਜੀ। 3 ਕੁਇੰਟਲ ਤੋਂ 3 ਦਾ ਵੇਟ ਆ। ਤੁਸੀਂ ਲੱਗਣ ਲੁੱਗਣ ਵਾਲੀ ਤਾਂ ਗੱਲ ਹੀ ਛੱਡ ਦਿਓ, ਉਹੀ ਧਰਤੀ ਖੋਲਦੀ ਜਾਂਦੇ ਨੇ। ਦੇਖ ਲਓ ਕਿੰਨਾ ਕਿੱਡੇ ਕਿੱਡੇ ਪੱਥਰ ਪੱਟ ਪੱਟ ਸਿੱਟੇ ਪਏ ਨੇ। ਐਨ ਉਤਰਲੇ ਲੈਵਲ ਦੀ ਗੱਲਬਾਤ ਕੀਤੀ ਪਈ ਆ ਹਲਾਂ ਨੇ। ਆ ਦੇਖੋ, ਠੀਕ ਆ ਜੀ, ਕਿੰਨਾ ਡੂੰਘੇ ਜਾਂਦੇ ਨੇ। ਤੇ ਲੈਣ ਤਾਂ ਆਪਾਂ ਹਲ ਕਿਸੇ ਹੋਰ ਬੰਦੇ ਦੇ ਗਏ ਸੀ, ਪਰ ਉੱਥੇ ਜਾ ਕੇ ਕਿਸੇ ਬੰਦੇ ਨੇ ਦੱਸਿਆ ਵੀ ਪਨੇਸਰ ਵਾਲਿਆਂ ਦੇ ਹਲ ਲੈ ਕੇ ਦੇਖੋ, ਸਾਰਾ ਕੁਝ ਹੀ ਭੁੱਲ ਜਾਓਗੇ। ਬਾਬੇ, ਇੱਕ ਨੰਬਰ ਹਲ ਨੇ ਪੂਰੇ, ਬਾਹਲੇ ਵਧੀਆ ਲੱਗਦੇ ਨੇ। ਬਾਕੀ ਵੇਟ ਨਾ 3 ਕੁਇੰਟਲ ਤੋਂ ਉੱਤੇ ਆ। ਬਾਕੀ ਬਨਾਵਟ ਆ, ਉਹ ਕਹਿੰਦੇ ਸੀ ਚਾਹੇ ਤੁਸੀਂ ਉਰੇ ਸੇਰ ਵਾਲਾ ਲਵਾ ਲਓ ਮੂੰਹ ਜਿਹਾ, ਪਰ ਉਹ ਲਵਾਇਆ ਨਹੀਂ ਆਪਾਂ ਨੇ। ਉਹ ਕਹਿੰਦੇ ਫਾਇਦੇਮੰਦ ਨਹੀਂ ਹੈਗਾ। ਜਿਹੜੀ ਆਹ ਚੀਜ਼ ਆ, ਕਹਿੰਦੇ ਇਹ ਦੂਰ ਤੱਕ ਦੱਬ ਕੇ ਰੱਖਦੀ ਹੈਗੀ ਆ ਪੱਤੀਆਂ ਨੇ ਜਿਹੜੀਆਂ, ਠੀਕ ਹੈ ਜੀ। ਤੇ ਆਪਾਂ ਨੇ ਕੀ ਲੈਣਾ ਟੌਰ ਤੋਂ, ਆਪਾਂ ਨੂੰ ਕੰਮ ਇੱਕ ਨੰਬਰ ਚਾਹੀਦਾ। ਉਹ ਆਪਾਂ ਤਾਂ ਤਸੱਲੀ ਕਰ ਲਈ ਹਲਾਂ ਦੀ, ਪਨੇਸਰ ਵਾਲਿਆਂ ਦੀ, ਬਰਨਾਲੇ ਵਾਲਿਆਂ ਦੀ, ਐਨ ਕੰਡੇ ਕੱਢ ਨੇਗੇ ਪੂਰੇ, ਠੀਕ ਹੈ ਜੀ। ਜਦੋਂ ਪੈਸੇ ਲਾਉਣੇ ਨੇ, ਪੂਰਾ ਐਨ ਚੀਜ਼ ਨੂੰ ਵਾਹ ਕੇ ਵਰਤ ਕੇ ਪੂਰੀ ਸੁਵਿਧਾ ਦੇਖ ਕੇ ਲਾਓ, ਕਿਉਂਕਿ ਪੈਸੇ ਇੱਕ ਵਾਰੀ ਲਾਉਣੇ ਹੁੰਦੇ ਨੇ, ਬਾਰ-ਬਾਰ ਨਹੀਂ ਲੱਗਦੇ ਹੈਗੇ। ਸੋ ਇੱਕ ਵਾਰੀ ਐਨ ਪੂਰੀ ਚੀਜ਼ ਵਧੀਆ ਲਾਓ, ਠੀਕ ਹੈ ਜੀ। ਆਪਾਂ ਨੇ 13 ਹਲ ਬਣਵਾਏ ਸੀ ਪਨੇਸਰ ਵਾਲਿਆਂ ਤੋਂ ਬਰਨਾਲੇ, ਠੀਕ ਹੈ ਜੀ। ਸੋ ਜਿਹੜੇ ਵੀ ਜੇ ਵੀਰ ਨੇ ਹਲ ਲੈਣੇ ਨੇ, ਬਰਨਾਲੇ ਨੇਗੇ ਇਹ ਪਨੇਸਰ ਵਾਲੇ, ਠੀਕ ਹੈ ਜੀ, ਜਾ ਕੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਲੈ ਸਕਦੇ ਹੋ ਹਲ। ਐਨ ਇੱਕ ਨੰਬਰ ਕੰਮ ਆ ਬਾਬਿਓ। ਹਲ ਅਸੀਂ ਵੀ ਲੈਣ ਉਹ ਦਿਨ ਕਿਸੇ ਹੋਰ ਤੋਂ ਹੀ ਗਏ ਸੀਗੇ, ਪਰ ਉੱਥੇ ਜਾ ਕੇ ਕਿਸੇ ਬੰਦੇ ਨੇ ਦੱਸਿਆ ਸਾਨੂੰ, ਕਹਿੰਦਾ ਵੀ ਤੁਸੀਂ ਆਹ ਹਲ ਵਰਤ ਕੇ ਦੇਖ ਲਓ ਪਨੇਸਰ ਵਾਲਿਆਂ ਦੇ, ਜੇ ਨਾ ਵਧੀਆ ਹੋਏ ਉਰੇ ਰੱਖ ਜਿਓ ਆ ਕੇ। ਪਰ ਇੱਕ ਨੰਬਰ ਹਲ ਨੇ ਬਾਬੇ ਉਹ, ਐਨ ਜਿੱਥੇ ਚਾਹੇ ਪੱਕੇ 'ਚ ਚਾਹੇ ਭੈਣ ਚੋਂ ਐਨ ਜਮਾਂ ਪੱਥਰ ਆ, ਉੱਥੇ ਵੀ ਲਾ ਦਿਓ, ਐਨ ਬੈਠਣਗੇ ਪੂਰੇ ਹਲ। ਠੀਕ ਹੈ ਜੀ। ਸੋ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਵੀਰ ਬਣ ਕੇ ਜਿਹੜੀ ਵੀ ਆਪਣੀ ਵੀਡੀਓ ਨੂੰ ਫੇਸਬੁੱਕ ਤੇ ਦੇਖਦੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।